ਉਹ ਯਾਰ ਹੈਗਾ ਸੀ ਸਾਡੇ ਨਾ ਇੱਥੋਂ ਏਰੀਏ ਦਾ ਬੰਦਾ ਹੈਗਾ ਸੀ ਇੱਕ, ਤੇ ਗੱਲ ਬਣੀ ਏਦਾਂ, ਤੈਨੂੰ ਮੈਂ ਦੱਸਦਾ ਗੱਲ ਸਾਰੀ। ਉਹ ਜਿੱਦਾਂ ਆਪਾਂ ਲਾਈਵ ਬਹਿ ਜਾਂਦੇ ਨਾ, ਪਤੰਦਰ ਲਾਈਵ ਚ ਆ ਕੇ ਕਮੈਂਟਾਂ ਦੇ ਥੱਲੇ ਕਦੇ ਕੁਛ ਬੋਲਦਾ ਮੈਨੂੰ, ਕਦੇ ਕੁਛ ਬੋਲਦਾ, ਕਦੇ ਕੁਛ ਬੋਲਦਾ। ਉਹ ਮੈਂ ਉਹਨੂੰ ਸਮਝਾਇਆ, ਮੈਂ ਕਿਹਾ ਤੂੰ ਨਾ ਐ ਕਰ ਬਾਈ, ਤੂੰ ਨਾ ਏਦਾਂ ਕਰ, ਵੀ ਤੂੰ ਕੀ ਲੈਣਾ ਇਹੋ ਜਿਹੇ ਕੰਮਾਂ ਤੋਂ, ਠੀਕ ਹੈ ਕਿ ਨਹੀਂ? ਉਹ ਆਂਦਾ ਨਹੀਂ ਮੈਨੂੰ ਕਹਿੰਦਾ ਮੈਨੂੰ ਕਹਿੰਦਾ ਮੈਨੂੰ ਮੈਨੂੰ ਤੂੰ ਕੀ ਕਰ ਲੇਗਾ, ਮੇਰਾ ਕੀ ਕਰ ਲੇਗਾ? ਐ ਕਰਦੇ ਕਰਦੇ ਮੇਰੇ ਨਾਲ ਟਾਈਮ ਪਾਲਾ, ਫਿਰ ਮੇਰੇ ਨਾਲ ਜਿੱਥੇ ਮਰਜ਼ੀ ਆ ਜਾ ਤੂੰ, ਜਿਵੇਂ ਮਰਜ਼ੀ ਮੇਰੇ ਨਾਲ ਕਰ ਲਾ। ਮੈਂ ਕਿਹਾ ਤੂੰ ਰਹਿਣ ਦੇ, ਤੂੰ ਰਹਿਣ ਦੇ, ਵੀ ਆਪਾਂ ਕੀ ਲੈਣਾ ਐਵੇਂ ਟਾਈਮ ਟੂਮ ਪਾ ਕੇ ਇਹਨਾਂ ਕੰਮਾਂ 'ਚ, ਕੁਛ ਨਹੀਂ ਹੈਗਾ, ਵੀ ਤੂੰ ਰਹਿਣ ਦੇ। ਮੈਂ ਬਥੇਰੇ ਹੱਥ ਹੁੱਥ ਜੋੜੇ ਵੀ ਕੁਛ ਨਹੀਂ ਹੈਗਾ ਇਹੋ ਜਿਹੇ ਕੰਮਾਂ 'ਚ। ਉਹਦੇ ਮਨ 'ਚ ਗੱਲ ਇਹ ਬਹਿ ਗਈ ਵੀ ਧਕੇਲਾ ਡਰ ਗਿਆ ਕਿਤੇ। ਇਹ ਤੁਸੀਂ ਇੱਕ ਗੱਲ ਨਾ ਵੇਖੀ ਹੋਣੀ ਆ ਸ਼ਾਇਦ, ਵੀ ਜਦੋਂ ਆਪਾਂ ਕਿਸੇ ਬੰਦੇ ਮੂਹਰੇ ਹੱਥ ਜੋੜ ਦਈਏ ਨਾ, ਵੀ ਉਹਨੂੰ ਆਖ ਕੇ ਚੱਲ ਯਾਰ ਰਹਿਣ ਦੇ, ਆਪਾਂ ਰਹਿਣ ਦੇ ਨੇ ਲੜਨ ਨੂੰ, ਤੂੰ ਕੋਈ ਨਹੀਂ, ਉਹ ਅਗਲੇ ਬੰਦੇ ਦੇ ਮਨ ਵਿੱਚ ਪਤਾ ਕੀ ਬਣ ਜਾਂਦਾ? ਅਗਲੇ ਬੰਦੇ ਦੇ ਮਨ ਵਿੱਚ ਇਹ ਗੱਲ ਹੋ ਜਾਂਦੀ, ਪਤਾ ਨਹੀਂ ਯਾਰ ਅਗਲਾ ਬੰਦਾ ਡਰ ਗਿਆ ਕਿਤੇ, ਵੀ ਅਗਲਾ ਬੰਦਾ ਡਰ ਗਿਆ ਕਿਤੇ ਮੇਰੇ ਤੋਂ। ਉਹ ਡਰੇ ਨੂੰ ਪਤੰਦਰ ਹੋਰ ਡਰਾਉਣ ਲੱਗ ਪੈਂਦਾ, ਉੱਤੋਂ ਡਰੇ ਨੂੰ ਹੋਰ ਡਰਾਉਣ ਲੱਗ ਪੈਂਦਾ। ਉਹ ਗੱਲ ਮੇਰੇ ਨਾਲ ਬਣੀ। ਮੈਂ ਕਿਹਾ ਚੱਲ ਕੋਈ ਨਹੀਂ, ਫਿਰ ਮੈਂ ਵੀ ਸਿੱਧਾ ਹੋ ਗਿਆ ਮੁੜ ਕੇ, ਮੈਂ ਕਿਹਾ ਆ ਜਾ ਫਿਰ। ਉਹਦੇ ਰੱਖੇ ਹੋਏ ਟਾਈਮ ਦੇ ਉੱਤੇ ਮੈਂ ਉੱਥੇ ਪੁੱਜਿਆ ਬਾਰਾਂ ਵਜੇ। ਉਹਦੇ ਰੱਖੇ ਹੋਏ ਟਾਈਮ ਦੇ ਉੱਤੇ ਮੈਂ ਬਾਰਾਂ ਵਜੇ ਪੁੱਜਿਆ ਉੱਥੇ। ਮੈਂ ਕਿਹਾ ਆ ਜਾ ਹੁਣ ਤੂੰ। ਆ ਆਉਂਦਾ ਅੱਜ ਅਗਲੇ ਦਿਨ, ਹੁਣ ਮੇਰੇ ਸਾਹ ਗਿਆਰਾਂ ਵੱਜਣ ਵਾਲੇ ਆ, ਆ ਚੌਵੀ ਘੰਟੇ ਹੋ ਗਏ ਹੈਂ, ਨਾ ਕੋਈ ਕਮੈਂਟ ਤੇ ਫੋਨ ਬੰਦ ਆਈ ਜਾਂਦਾ। ਹੁਣ ਨਿਕਲਿਆ ਘਰ ਦੇ ਵਿੱਚੋਂ ਬਾਹਰ? ਮੈਂ ਕਿਹਾ ਹੁਣ ਨਿਕਲਿਆ ਘਰ ਦੇ ਵਿੱਚੋਂ ਬਾਹਰ, ਹੁਣ ਹੁਣ ਫੋਨ ਹੀ ਬੰਦ ਕਰਕੇ ਭੱਜਿਆ ਫਿਰਦਾ। ਪਹਿਲਾਂ ਬੜਕ ਮਾਰਨੀ ਤੇ ਮੁੜ ਕੇ ਪੂਛ ਚੱਡਿਆਂ 'ਚ ਪਾ ਕੇ ਭੱਜਣਾ। ਆ ਵੇਖਿਆ ਨਾ, ਆ ਕੁੱਤੇ ਰੱਖੇ ਹੁੰਦੇ ਘਰਾਂ 'ਚ, ਠੀਕ ਆ ਨਾ? ਤੇ ਪਹਿਲਾਂ ਜੋ ਗੇਟ ਵੱਜਾ ਹੋਵੇ ਬੜਾ ਭੌਂਕਦੇ ਉੱਚੀ ਉੱਚੀ, ਹਾਂ, ਤੇ ਜੋ ਗੇਟ ਖੋਲ ਕੇ ਘਰੇ ਵੜ ਗਏ, ਮੁੜ ਕੇ ਮੁੜ ਕੇ ਗਵਾਂਢੀਆਂ ਦੇ ਕੋਠੇ ਤੇ ਵੀ ਚੜ ਜਾਂਦੇ, ਭੱਜ ਕੇ ਘਰੋਂ ਨਿਕਲ ਜਾਂਦੇ ਪੂਛ ਚੱਡਿਆਂ 'ਚ ਪਾ ਕੇ। ਉਹ ਹਾਲ ਇਹਨਾਂ ਬੰਦਿਆਂ ਦਾ ਵੀ ਪਹਿਲਾਂ ਲਲਕਾਰੇ ਮਾਰੀ ਜਾਣੇ ਅਗਲੇ ਨੂੰ ਉੱਚੀ ਉੱਚੀ, ਵੀ ਤੇਰੇ ਨਾਲ ਵੇਖ ਲਾਂਗੇ, ਤੇਰੇ ਨਾਲ ਆ ਜਾਂਗੇ, ਤੇਰੇ ਨਾਲ ਐਂ ਕਰ ਦਾਂਗੇ, ਤੇਰੇ ਨਾਲ ਉਹ ਕਰ ਦਾਂਗੇ। ਤੇ ਜਦੋਂ ਟਾਈਮ ਹੁੰਦਾ ਆਖੀ ਤਾਂ ਵੀ ਆ ਜਾਓ ਫਿਰ ਹਿੱਕ 'ਚ ਵੱਜ ਹੀ ਲਓ ਤੁਸੀਂ, ਜਿਹੜੀ ਤੁਹਾਡੇ 'ਚ ਹਿੰਮਤ ਆ ਨਾ, ਤੁਸੀਂ ਹਿੱਕ 'ਚ ਵੱਜ ਹੀ ਲਓ। ਮੁੜ ਕੇ ਭੱਜਦੇ ਅੱਗੇ ਅੱਗੇ, ਮੁੜ ਕੇ ਉਹੀ ਫੋਨ ਬੰਦ ਆਉਂਦੇ ਇਹਨਾਂ ਦੇ, ਫੋਨ ਬੰਦ, ਮੁੜ ਕੇ ਕੋਈ ਕਮੈਂਟ ਨਹੀਂ ਆਉਂਦਾ ਇਹਨਾਂ ਦਾ, ਮੁੜ ਕੇ ਕੋਈ ਜਵਾਬ ਨਹੀਂ ਦਿੰਦੇ, ਮੁੜ ਕੇ ਭੱਜਦੇ ਅੱਗੇ ਅੱਗੇ। ਠੀਕ ਹੈ ਨਾ? ਪਹਿਲ ਕੀਤੀ ਆਪਾਂ, ਪਹਿਲ ਨਹੀਂ ਕਰਦੇ ਕਿਸੇ ਨਾਲ ਵੀ, ਮੈਂ ਪਹਿਲ ਨਹੀਂ ਕੀਤੀ, ਹਾਂ ਦੂਜ ਆਪਾਂ ਛੱਡੀ ਨਹੀਂ ਕਦੇ ਵੀ। ਉਹ ਉਹ ਗੱਲ ਸੀ, ਹੋਰ ਗੱਲ ਕੋਈ ਨਹੀਂ ਸੀ। ਤਾਂ ਉਦੋਂ ਮੁੜ ਕੇ ਹੁਣ ਆਉਂਦਾ ਲੈ, ਹਜੇ ਤੱਕ ਮੈਨੂੰ ਹਜੇ ਤੱਕ ਕੋਈ ਕਮੈਂਟ ਨਹੀਂ ਆਇਆ।
ਹਾਂ ਬਚਨ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰੁੱਪਾਂ 'ਚ ਸ਼ੇਅਰ ਕਰ ਦਿਓ ਮੇਰੇ ਭਰਾ ਸਾਰੇ ਵੀਰ, ਠੀਕ ਹੈ ਨਾ, ਕਿਉਂਕਿ ਮੇਰੀ ਲਾਈਵ ਦੇ ਉੱਤੇ ਬੜੇ ਬੰਦਿਆਂ ਨੂੰ ਤਕਲੀਫ ਆ, ਮੇਰੀ ਲਾਈਵ ਦੇ ਉੱਤੇ ਬੜੇ ਬੰਦਿਆਂ ਨੂੰ ਤਕਲੀਫ ਆ। ਤਕਲੀਫ ਕਿਉਂ ਆ, ਮੈਂ ਦੱਸ ਦਿੰਦਾ ਉਹ ਤਕਲੀਫ ਕਿਉਂ ਆ, ਮੈਨੂੰ ਪਤਾ ਸਾਰਾ। ਉਹ ਤਕਲੀਫ ਬਾਈ ਜੀ ਤਾਂ ਕਰਕੇ ਵੀ ਮੈਂ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਬੋਲਦਾ, ਮੈਂ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਬੋਲਦਾ, ਉਹਨਾਂ ਨੂੰ ਤਕਲੀਫ ਤਾਂ ਵੀ ਇਸ ਬੰਦੇ ਦੀ ਜਿਹੜੀ ਜ਼ੁਬਾਨ ਉਹ ਬੰਦ ਕਰਾਈ ਜਾਵੇ। ਤੇ ਮੈਂ ਏਦਾਂ ਚੁੱਪ ਹੋਣ ਵਾਲਾ? ਮੈਂ ਤਾਂ ਜੋ ਸੱਚ ਆ ਆਪਾਂ ਤਾਂ ਗਿੱਟਿਆਂ 'ਚ ਮਾਰੀ ਦਾ ਅਗਲੇ ਦੇ ਚਲਾ ਕੇ, ਜੋ ਵੀ ਸੱਚ ਆ ਆਪਾਂ ਗਿੱਟਿਆਂ 'ਚ ਮਾਰੀ ਦਾ ਅਗਲੇ ਦੇ ਚਲਾ ਕੇ ਵੀ ਆਹ ਗੱਲ ਆ ਬਾਤ ਆ, ਵੀ ਕਰੋ ਗੱਲ। ਹਾਂ, ਪਿਆਰ ਨਾਲ ਸਾਰੇ ਮਸਲੇ ਹੱਲ ਹੋ ਜਾਂਦੇ, ਉਹ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਪਿਆਰ ਨਾਲ ਸਾਰੇ ਮਸਲੇ ਹੱਲ ਹੋ ਜਾਂਦੇ ਆ, ਉਹ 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 ਇੱਕ ਵੱਖਰਾ ਵਿਸ਼ਾ। ਪਰ ਜੇ ਕੋਈ ਧੱਕੇ ਨਾਲ ਬੰਦਾ ਆਖੂ ਵੀ ਤੂੰ ਆਹ ਕਰ, ਤੂੰ ਐਂ ਕਰ, ਤੂੰ ਐਂ ਕਰ, ਉਹ ਉੱਥੇ ਨਹੀਂ ਫਿਰ ਜਰਿਆ ਜਾਂਦਾ ਧੱਕੇ ਵਾਲੇ ਕੰਮ ਤੇ। ਹਾਂ, ਉੱਥੇ ਤਾਂ ਅਗਲੇ ਨੂੰ ਆਖੀਦਾ ਆ ਜਾ ਬਾਈ ਹਿੱਕ 'ਚ ਵੱਜ, ਫਿਰ ਆ ਜਾ, ਫਿਰ ਵੇਖੀ ਜੂ ਜਿਵੇਂ ਚੱਲੂਗਾ ਕੰਮ, ਦੋ ਆਰ ਦੀਆਂ ਦੋ ਪਾਰ ਦੀਆਂ ਜਿਵੇਂ ਕੰਮ ਚੱਲੂ ਫਿਰ ਖਿੱਚਾਂਗੇ, ਆ ਜਾਓ ਫਿਰ ਤੁਸੀਂ ਆਪੇ ਵੇਖੀ ਜਾਓ, ਫਿਰ ਫਿਰ ਵੇਖੀ ਜਦੋਂ ਬੰਦੇ ਨੇ ਹਟਣਾ ਹੀ ਨਹੀਂ ਯਾਰ ਪੰਗੇ ਲੈਣੋਂ, ਜਦੋਂ ਬੰਦੇ ਨੇ ਆਖਣੇ ਆਖਿਆ ਵੀ ਮੈਂ ਹਟਣਾ ਹੀ ਨਹੀਂ, ਠੀਕ ਹੈ ਕਿ ਨਹੀਂ? ਹਾਂ, ਵੀ ਉਹ ਤਾਂ ਮੈਂ ਮੰਨਣਾ ਹੀ ਨਹੀਂ ਬਸ। ਉਹਨਾਂ ਨੇ ਪੈਸੇ ਇਸ ਗੱਲ ਦੇ ਲਏ ਹੁੰਦੇ ਆ ਵੀ ਨਾ ਮੰਨਣ ਦੇ। ਉਹ ਆਂਦਾ ਨਹੀਂ ਮੈਂ ਜਾਣਾ ਹੀ ਪੁੱਠੇ ਪਾਸੇ ਆ, ਮੈਂ ਇਹ ਕੰਮ ਉਹਨੂੰ ਆਖੀ ਵੀ ਆ ਜਾ ਬਾਈ, ਜੇ ਤੂੰ ਹਟਦਾ ਹੀ ਨਹੀਂ ਫਿਰ ਅਸੀਂ ਕੀ ਕਰੀਏ ਹੁਣ। ਅੱਛਾ ਤੇਰੇ ਅੱਗੇ ਬਹੁਤ ਮਿੰਨਤ ਕੀਤੀ, ਹੱਥ ਜੋੜੇ ਵੀ ਬੰਦੇ ਤੂੰ ਰਹਿਣ ਦੇ ਇਹੋ ਜਿਹੇ ਕੰਮਾਂ 'ਚ ਕੀ ਲੈਣਾ। ਪਰ ਆਂਦਾ ਨਹੀਂ ਮੈਂ ਨਹੀਂ ਹਟਣਾ ਕਹਿੰਦਾ। ਉਹ ਗੱਲ ਹੀ ਇਹਨਾਂ ਨਾਲ ਸੀ। ਹੁਣ ਭੱਜਿਆ ਫਿਰਦਾ, ਹੁਣ ਪਤਾ ਨਹੀਂ ਕਿੱਥੇ ਆ, ਕੱਲ ਦਾ ਫੋਨ ਵੀ ਨਹੀਂ ਚੱਕਿਆ, ਹੁਣ ਐ ਨਹੀਂ ਪਤਾ ਵੀ ਕਿਹੜੀ ਖੁੱਡ 'ਚ ਲੁਕਿਆ ਕਿੱਥੇ ਆ। ਮੈਂ ਤਾਂ ਉੱਥੇ ਹੀ ਨਾਲ ਬੈਠਾ ਲਾਈਵ ਹੋਇਆ ਬੈਠਾ ਮੈਂ, ਹੈਂ ਫੇਸਬੁੱਕ ਪੇਜ ਦੇ ਉੱਤੇ ਮੇਰਾ ਨੰਬਰ ਪਿਆ, ਹੈਂ। ਤੇ ਆ ਮੈਂ ਕੱਲ ਮੈਂ ਆਪਣੇ ਕਮੈਂਟ ਦੇ ਵਿੱਚ ਵੇਂਦਾ ਪਿਆ ਸੀ, ਆਪਣੇ ਕਮੈਂਟ ਦੇ ਵਿੱਚ ਵੇਂਦਾ ਪਿਆ ਸੀ ਕੱਲ, ਇੱਕ ਹੋਰ ਫੁਕਰਾ ਜਿਹਾ ਉੱਠਿਆ, ਪਤਾ ਨਹੀਂ ਕਿਹੜਾ ਸੀ, ਇੱਕ ਹੋਰ ਫੁਕਰਾ ਜਿਹਾ ਉੱਠਿਆ, ਮੈਨੂੰ ਉਹ ਪਤਾ ਨਹੀਂ ਕੀ ਨਾਂ ਸੀ ਉਹਦਾ ਸ਼ਾਇਦ ਆ, ਮੇਰੀ ਕੱਲ ਵਾਲੀ Video ਦੇ ਵਿੱਚ ਆ, ਠੀਕ ਆ ਨਾ। ਉਹ ਊਲ ਜਲੂਲ ਮੈਨੂੰ ਬੋਲੀ ਜਾਂਦਾ ਸੀ, ਦੱਸੋ ਵੀ ਤੂੰ ਵਿਹਲਾ, ਤੂੰ ਲਾਈਵ ਹੋ ਜਾਣਾ, ਵੀ ਦੱਸ ਵੀ ਬਈ ਮੈਂ ਵਿਹਲਾ, ਮੈਂ ਤਾਂ ਲਾਈਵ ਆ ਗਿਆ, ਤਾਂ ਤੂੰ ਕਿਹੜੇ ਕੰਮਾਂ 'ਚ ਲੱਗਾ, ਤੂੰ ਮੇਰੀ ਲਾਈਵ ਦੇ ਵਿੱਚ ਕੀ ਕਰਨਾ ਆ? ਵੀ ਜੇ ਤੈਨੂੰ ਕੰਮ ਆ ਤੂੰ ਮੇਰੀ ਲਾਈਵ ਦੇ ਵਿੱਚ ਕੀ ਕਰਨਾ, ਕਮੈਂਟ ਕਰਨ ਕਿਹਾ ਵੀ ਤੂੰ ਜਾ ਆਪਦਾ ਕੰਮ ਕਰ ਦੇ, ਤੂੰ ਤੈਨੂੰ ਕੰਮ ਆ ਤਾਂ। ਮੈਂ ਤਾਂ ਵਿਹਲਾ, ਮੈਂ ਤਾਂ ਲਾਈਵ ਹੋ ਗਿਆ, ਮੈਂ ਤਾਂ ਵਿਹਲਾ, ਮੈਂ ਤਾਂ ਲਾਈਵ ਹੋ ਗਿਆ, ਤੇ ਤੈਨੂੰ ਕੰਮ ਕਰ ਆ, ਤੂੰ ਕਮੈਂਟ ਕਰਨਾ ਮੈਨੂੰ, ਤੂੰ ਜਾ ਤੂੰ ਆਪਣਾ ਕੰਮ ਕਰ ਜਾ ਕੇ ਉੱਥੇ। ਤਾਂ ਜਾਣ ਕੇ ਢੁੱਡਾ ਮਾਰਦੇ ਨਾ ਅੱਗੋਂ, ਤੇ ਮੁੜ ਕੇ ਭੱਜਦੇ ਆ, ਫਿਰ ਜਵਾਬ ਨਹੀਂ ਦਿੰਦੇ, ਮੁੜ ਕੇ ਨਿਕਲਦੇ ਆ, ਮੁੜ ਕੇ ਭੱਜਦੇ ਆ ਅੱਗੇ ਅੱਗੇ ਵੀ ਸਾਨੂੰ ਐਂ ਬੋਲਤਾ, ਸਾਨੂੰ ਐਂ ਕਰਤਾ, ਪਰ ਐਂ ਕਰਤਾ।
ਉਹ ਉਹ ਪਤਾ ਵੀ ਨਹੀਂ ਹੁਣ ਗਿਆ ਵੀ ਕਿੱਥੇ ਆ। ਠੀਕ ਹੈ ਨਾ? ਜਦੋਂ ਮੈਂ ਲਾਈਵ ਚੋਂ ਹਟ ਜਾਊਂਗਾ ਨਾ, ਮੇਰੀ ਗੱਲ ਸੁਣੋ, ਆ ਜਦੋਂ ਮੈਂ ਆਪਣੀ ਲਾਈਵ ਬੰਦ ਕਰਕੇ ਮੈਂ ਹੋ ਗਿਆ ਪਾਸੇ, ਮੁੜ ਕੇ ਫੇਰ ਫੇਰ ਆਊ ਕਮੈਂਟ ਕਰਨ ਵੀ ਐ ਸਿੱਧਾ ਨਹੀਂ ਉਹਦਾ ਹਿੱਕ 'ਚ ਵੱਜਦਾ ਵੀ ਮੈਂ ਕਮੈਂਟ ਕਰਦਾ, ਲਾਈਵ 'ਚ ਆ ਕੇ ਮੇਰੇ ਨਾਲ ਗੱਲ ਕਰ ਲੈ। ਜੇ ਤੁਹਾਡੇ 'ਚ ਇੰਨੀ ਹਿੰਮਤ ਹੈਗੀ ਨਾ, ਅੱਖ ਚੱਕ ਪਾ ਕੇ ਲਾਈਵ 'ਚ ਆ Video 'ਚ ਆ ਕੇ ਗੱਲ ਕਰੋ। ਆ ਫੈਸਲਾ ਸੰਗਤ ਕਰੂਗੀ ਤੇ ਜਵਾਬ ਤੁਹਾਨੂੰ ਮੈਂ ਦਊਂਗਾ, ਜਵਾਬ ਤੁਹਾਨੂੰ ਮੈਂ ਦਊਂਗਾ। ਲਾਈਵ 'ਚ ਆ ਕੇ ਗੱਲ ਕਰੋ ਤੁਸੀਂ।